ਹੈਲੋ, ਹਾਂਜੀ, Sat Sri akal ji। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਆ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਲੱਗੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਜਿੱਥੋਂ ਆਪਾਂ ਵੀਡੀਓ the and ਕੀਤਾ ਸੀਗਾ ਕੱਲ੍ਹ, ਉੱਥੋਂ ਅੱਗੇ ਹੀ ਆਪਾਂ ਜਿਹੜੀ ਵੀਡੀਓ ਸ਼ੁਰੂ ਕਰ ਦਿੱਤੀ ਆ, ਕਿਉਂਕਿ ਦਿਨ ਹੈਗਾ ਜੀ ਇੱਥੇ ਵੀਰਵਾਰ ਦਾ ਤੇ ਵੀਰਵਾਰ ਦਾ ਵਲੌਗ ਆਪਾਂ ਸਵੇਰ ਦੇ ਕੰਮ ਧੰਦੇ ਤੁਹਾਨੂੰ ਸ਼ੇਅਰ ਕਰ ਚੁੱਕੇ ਸੀ, ਯਾਨੀ ਕਿ ਪਿਛਲੇ ਵਲੌਗ ਦੇ ਵਿੱਚ, ਤੇ ਉਸ ਤੋਂ ਅੱਗੇ ਹੀ ਆਪਾਂ ਫਿਰ ਵਲੌਗ ਜਿਹੜਾ ਆਪਣਾ ਸ਼ੁਰੂ ਕਰ ਦਿੱਤਾ। ਤੇ ਲਓ ਜੀ, ਮੈਂ ਧੋ ਰਹੀ ਹਾਂ ਇੱਥੇ ਕੱਪੜੇ ਤੇ ਟਾਈਮ ਇੱਥੇ ਹੋਊਗਾ ਜੀ ਸਾਢੇ ਦਸ ਦਾ। ਤੇ ਮੈਂ ਕੱਪੜੇ ਜਿਹੜੇ ਹੱਥੀਂ ਧੋਤੇ ਸੀ, ਪਹਿਲਾਂ ਮੈਂ ਸਰਫ ਦੇ ਵਿੱਚ, ਸੌਰੀ ਜੀ, ਗਰਮ ਪਾਣੀ ਦੇ ਵਿੱਚ ਸਰਫ ਪਾ ਕੇ ਤੇ ਉਹਦੇ ਵਿੱਚ ਕੱਪੜੇ ਜਿਹੜੇ ਭਿਉਂਤੇ ਸੀਗੇ। ਤੇ ਕਿਉਂਕਿ ਜਦੋਂ ਆਪਾਂ ਗਰਮ ਪਾਣੀ ਦੇ ਵਿੱਚ ਪਾ ਕੇ ਸਰਫ ਤੇ ਕੁਛ ਟਾਈਮ ਕੱਪੜੇ ਭਿਉਂ ਕੇ ਰੱਖ ਦਿੰਦੇ ਹਾਂ ਤਾਂ ਕੱਪੜੇ ਬਹੁਤ ਸੋਹਣੇ ਨਿਖਰਦੇ ਨੇ। ਤੇ ਬਾਕੀ ਮਸ਼ੀਨ ਦੇ ਵਿੱਚ ਮਜਬੂਰੀ ਦੇ ਵਿੱਚ ਕੱਪੜੇ ਜਿਹੜੇ ਆ ਧੋ ਲਈਦੇ ਆ, ਕਿਉਂਕਿ ਦਿਨ ਛੋਟੇ ਨੇ, ਸਰਦੀਆਂ ਦੀ ਰੁੱਤ ਹੈ, ਠੰਡ ਕਰਕੇ ਤੇ ਫਿਰ ਪਰ ਉਹ ਗੱਲ ਨਹੀਂ ਬਣਦੀ ਹੈਗੀ। ਤੇ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਵੀ ਅੱਜ ਤਾਂ ਮੈਂ ਹੱਥੀਂ ਹੀ ਧੋਊਂਗੀ ਕੱਪੜੇ, ਕਿਉਂਕਿ ਵਿੱਚ ਦੀ ਇੱਕ ਅੱਧਾ ਦਿਨ ਹੱਥੀਂ ਕੱਪੜੇ ਧੋ ਲਈਏ ਤਾਂ ਫਿਰ ਥੋੜ੍ਹਾ ਜਿਹਾ ਸੌਖੇ ਰਹੀਦਾ, ਜਾਣੀ ਕਿ ਉਹੀ ਹੁੰਦਾ ਵੀ ਕੱਪੜੇ ਵਧੀਆ ਸੋਹਣੇ ਨਿੱਖਰ ਜਾਂਦੇ ਨੇ। ਤੇ ਮੈਂ ਕਿਹਾ ਫਿਰ ਮੈਂ ਚੱਲ ਹੱਥੀਂ ਹੀ ਧੋ ਲੈਂਦੀ ਅੱਜ ਕੱਪੜੇ, ਤਾਂ ਹੀ ਮੈਂ ਪਹਿਲਾਂ ਜਿਹੜੇ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀਗੇ ਤੇ ਹੁਣ ਮੈਂ ਕੱਪੜੇ ਜਿਹੜੇ ਧੋ ਵੀ ਲਏ ਸੀਗੇ ਤੇ ਪਾਣੀ ਕੱਢ ਦਿੰਦੀ ਹਾਂ, ਜਾਣੀ ਕਿ ਸਰਫ ਕੱਢ ਦਿੰਦੀ ਹਾਂ। ਤੇ ਸਰਫ ਕੱਢ ਕੇ ਜਾਣੀ ਕਿ ਤੇ ਕੱਪੜੇ ਵਧੀਆ ਮਸ਼ੀਨ ਦੇ ਵਿੱਚ ਸੁਕਾ ਕੇ ਤੇ ਆਪਾਂ ਲਓ ਜੀ ਤਣੀ ਦੇ ਉੱਪਰ ਫੈਲਾਤੇ ਆ, ਜਾਣੀ ਕਿ ਤਾਰ ਦੇ ਉੱਪਰ ਪਾ ਦਿੱਤੇ ਨੇ ਸੁੱਕਣੇ, ਤੇ ਕੱਪੜੇ ਆਪਣੇ ਹੁਣ ਵਧੀਆ ਸੁੱਕ ਜਾਣਗੇ, ਜਾਣੀ ਕਿ ਇਹਨਾਂ ਨੂੰ ਧੁੱਪ ਲੱਗ ਜੂਗੀ। ਚਲੋ ਬਾਕੀ ਤਾਂ ਮਸ਼ੀਨ ਦੇ ਵਿੱਚ ਸੁੱਕੇ ਹੀ ਹੁੰਦੇ ਨੇ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ, ਕਿਉਂਕਿ ਮੇਰਾ ਝਾੜੂ ਪੋਚਾ ਹਾਲੇ ਰਹਿੰਦਾ ਸੀਗਾ। ਬਾਕੀ ਜਿਹੜੇ ਮੇਰੇ ਕੰਮ ਧੰਦੇ ਸੀਗੇ, ਜਾਣੀ ਕਿ ਜਿਹੜੇ ਹੁੰਦੇ ਆ ਸਾਫ਼ ਸਫਾਈ ਦੇ, ਹੈ ਨਾ, ਜਿਸ ਤਰ੍ਹਾਂ ਵੀ ਜਿਵੇਂ ਕਹਿ ਲਓ ਆਪਾਂ ਬੈੱਡ ਸ਼ੀਟ ਜਿਵੇਂ ਝਾੜ ਕੇ ਵਿਛਾਤੀ ਸੀਗੀ, ਹੈ ਨਾ, ਅਤੇ ਕਿਚਨ ਦੀ ਜਿਹੜੀ ਸਾਫ਼ ਸਫਾਈ ਸੀ, ਜਿਵੇਂ ਸਲੈਬ ਗੈਸ ਸਾਫ਼ ਕਰ ਲਿਆ ਸੀਗਾ, ਪਿਛਲੇ ਵਲੋਗ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ। ਅਤੇ ਬਸ ਹੁਣ ਇਕੱਲਾ ਝਾੜੂ ਲਗਾ ਕੇ ਅਤੇ ਪੋਚਾ ਲਗਾਉਣ ਵਾਲਾ ਰਹਿੰਦਾ ਸੀਗਾ, ਅਤੇ ਹੁਣ ਮੈਂ ਲਗਾ ਰਹੀ ਹਾਂ ਝਾੜੂ ਅਤੇ ਫਿਰ ਮੈਂ ਲਗਾਉਂਗੀ ਪੋਚਾ ਇੱਥੇ। ਅਤੇ ਟਾਈਮ ਜਿਹੜਾ ਇੱਥੇ ਮੈਨੂੰ ਤਕਰੀਬਨ ਮੈਨੂੰ ਲੱਗਦਾ ਸਾਢੇ ਕੁ ਬਾਰਾਂ, ਸਵਾ ਬਾਰਾਂ ਦਾ ਟਾਈਮ ਸੀਗਾ, ਕਿਉਂਕਿ ਅੱਜ ਮੈਨੂੰ ਪੂਰਾ ਦਿਨ ਇਸ ਤਰ੍ਹਾਂ ਹੀ ਲੰਘ ਗਿਆ ਸੀਗਾ, ਸਾਰਾ ਦਿਨ ਇਸ ਤਰ੍ਹਾਂ ਹੀ ਲੰਘਿਆ ਸੀ, ਕਿਉਂਕਿ ਜਿਸ ਦਿਨ ਕੱਪੜੇ ਧੋਣੇ ਹੁੰਦੇ ਨੇ ਉਸ ਦਿਨ ਤਾਂ ਫਿਰ ਸਾਰਾ ਦਿਨ ਇਸ ਤਰ੍ਹਾਂ ਹੀ ਲੰਘ ਜਾਂਦਾ। ਕਿਉਂਕਿ ਮੈਂ ਹੁਣ ਕੱਪੜੇ ਦੋ ਦਿਨਾਂ ਦੇ, ਯਾਨੀ ਕਿ ਤੀਸਰੇ ਦਿਨ ਨੂੰ ਕੱਪੜੇ ਧੋਣੀ ਹੁੰਦੀ ਹਾਂ, ਇੱਕ ਦਿਨ ਸੰਨ ਛੱਡ ਕੇ ਤੀਸਰੇ ਦਿਨ ਨੂੰ ਕੱਪੜੇ ਧੋਣੀ ਆ, ਯਾਨੀ ਕਿ ਦੋ ਦਿਨਾਂ ਦੇ ਕੱਪੜੇ ਇਕੱਠੇ ਕਰਕੇ ਧੋ ਲੈਂਦੀ ਹੁੰਦੀ ਹਾਂ। ਹਰ ਰੋਜ਼ ਕੱਪੜੇ ਮੈਂ ਹੁਣ ਨਹੀਂ ਧੋਂਦੀ, ਕਿਉਂਕਿ ਇਸ ਤਰ੍ਹਾਂ ਇੱਕ ਤਾਂ ਸਰਦੀਆਂ ਕਰਕੇ ਅਤੇ ਦਿਨ ਛੋਟੇ ਕਰਕੇ, ਅਤੇ ਮੈਨੂੰ ਐਂ ਹੁੰਦਾ ਫਿਰ ਹਰ ਰੋਜ਼ ਕੱਪੜਿਆਂ ਦੇ ਵਿੱਚ ਹੀ ਟਾਈਮ ਜਿਹਾ ਲੰਘ ਜਾਂਦਾ। ਅਤੇ ਫਿਰ ਇਸ ਤਰ੍ਹਾਂ ਹੁੰਦਾ ਵੀ ਇੱਕ ਦਿਨ ਆਪਾਂ ਜਾਣੀ ਕਿ ਆਪਦਾ ਚਲੋ ਹੋਰ ਕੰਮ ਨਾਲ ਐਕਸਟਰਾ ਹੋ ਜਾਂਦੇ ਨੇ ਜਾਂ ਰੈਸਟ ਹੀ ਮਿਲ ਜਾਂਦੀ ਆ, ਚਲੋ ਦਸ ਮਿੰਟ, ਹੈ ਨਾ।
ਅਤੇ ਦੂਸਰੇ ਦਿਨ ਚਲੋ ਆਪਾਂ ਕੱਪੜੇ ਧੋ ਲੈਂਦੇ ਹਾਂ। ਫਿਰ ਐਂ ਹੁੰਦਾ ਵੀ ਇੱਕ ਦਿਨ ਹੀ ਧੋ ਕੇ ਚਲੋ ਇਹਨਾਂ ਨੂੰ ਸਾਂਭ ਲਓ, ਦੂਸਰੇ ਦਿਨ ਕੱਪੜਿਆਂ ਵੱਲੋਂ ਬੇਫਿਕਰੇ, ਕਿਉਂਕਿ ਕੱਪੜੇ ਧੋਣੇ ਵੀ ਇੰਨੇ ਔਖੇ ਨਹੀਂ ਲੱਗਦੇ ਜਿੰਨੇ ਕੱਪੜੇ ਸਾਂਭਣੇ ਔਖੇ ਲੱਗਦੇ ਨੇ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਕਰਨੀ ਬਾਹਲੀ ਔਖੀ ਲੱਗਦੀ ਆ, ਵੀ ਤੈਹਾਂ ਲਗਾ ਕੇ ਅਤੇ ਫਿਰ ਰੱਖਣਾ ਬਹੁਤ ਔਖਾ ਲੱਗਦਾ ਮੈਨੂੰ। ਅਤੇ ਲਓ ਜੀ, ਇੱਧਰ ਆਪਣੀ ਸਾਰੀ ਕਲੀਨਿੰਗ ਜਿਹੜੀ ਘਰ ਦੀ ਆ ਉਹ ਹੋ ਚੁੱਕੀ ਆ ਜੀ। ਦੇਖੋ ਜੀ, ਆਪਾਂ ਪੋਚੇ ਵਗੈਰਾ ਵੀ ਲਗਾ ਲਏ ਆ ਅਤੇ ਸਾਰੇ ਆਪਣਾ ਜਿਹੜਾ ਕੰਮ ਆ ਬਾਹਰ ਵੀ ਨਿਬੇੜ ਲਿਆ ਆਪਾਂ, ਜਾਣੀ ਕਿ ਝਾੜੂ ਪੋਚੇ ਦਾ ਕੰਮ, ਪੋਚੇ ਵਗੈਰਾ ਲਗਾ ਲਏ ਪੋਚੇ ਅਤੇ ਕੱਪੜੇ ਵੀ ਆਪਾਂ ਪਾ ਦਿੱਤੇ ਸੀਗੇ ਸੁੱਕਣੇ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਇੱਥੇ ਲੱਗੇ ਹਾਂ ਕੱਪੜਿਆਂ ਦੀਆਂ ਤੈਹਾਂ ਕਰਨ, ਜਾਣੀ ਕਿ ਟਾਈਮ ਇੱਥੇ ਹੈਗਾ ਜੀ ਸਾਢੇ ਤਿੰਨ ਵਜੇ ਦਾ, ਕਿਉਂਕਿ ਮੈਨੂੰ ਝਾੜੂ ਪੋਚਾ ਲਗਾਉਂਦੇ ਨੂੰ, ਸਾਫ਼ ਸਫਾਈ ਕਰਦੇ ਨੂੰ, ਜਾਣੀ ਕਿ ਸਾਰੇ ਕੰਮ ਖਤਮ ਕਰਦੀ ਨੂੰ ਵੱਜ ਗਿਆ ਸੀ ਇੱਕ। ਅਤੇ ਫਿਰ ਮੈਂ ਇੱਕ ਵਜੇ ਬਸ ਚਾਹ ਧਰੀ ਅਤੇ ਚਾਹ ਪੀ ਕੇ ਬਸ ਚਾਹ ਪੀਣ ਲੱਗੀ ਜਿਹੜਾ ਦਸ ਕੁ ਮਿੰਟ ਬੈਠੇ ਆਪਾਂ। ਉਸ ਤੋਂ ਬਾਅਦ ਫਿਰ ਮੱਝਾਂ ਨੂੰ ਕੱਖ ਵਗੈਰਾ ਪਾਏ, ਜਾਣੀ ਕਿ ਸੰਨੀ ਵਗੈਰਾ ਕੀਤੀ। ਸੰਨੀ ਕਰਕੇ ਫਿਰ ਉੱਧਰੋਂ ਆਪਾਂ ਮੱਝਾਂ ਖੋਲ੍ਹ ਕੇ ਅੰਦਰ ਬੰਨ੍ਹ ਕੇ ਅਤੇ ਬਾਹਰਲੀ ਸਾਈਡ ਵੀ ਮੈਂ ਸਾਫ਼ ਕਰਤਾ ਸੀਗਾ। ਉੱਧਰ ਦੀ ਸਾਫ਼ ਸਫਾਈ ਹੋ ਗਈ, ਪਰ ਮੈਂ ਉੱਧਰੋਂ ਵੀਡੀਓ ਨਹੀਂ ਬਣਾਈ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ, ਮੈਂ ਦਾਲ ਭਿਉਂਤੀ ਸੀ ਜੀ, ਅੱਜ ਬਣਾਉਣੀ ਸੀ ਮੈਂ ਦਾਲ ਧੋਵੀਂ ਮੂੰਗੀ। ਮੈਂ ਕਿਹਾ ਚੱਲ ਅੱਜ ਦਾਲ ਹੀ ਬਣਾ ਲੈਂਦੇ ਹਾਂ, ਕਿਉਂਕਿ ਹਰ ਰੋਜ਼ ਸਬਜ਼ੀਆਂ ਦਾ ਵੀ ਬਹੁਤ ਪੰਗਾ ਹੁੰਦਾ ਜੀ, ਕੀ ਬਣਾਵੇ ਹਰ ਰੋਜ਼, ਸਮਝ ਨਹੀਂ ਲੱਗਦੀ। ਕਿਉਂਕਿ ਇਸ ਤਰ੍ਹਾਂ ਹੁੰਦਾ ਅਸੀਂ ਤਿੰਨ ਜੀਅ ਹਾਂ ਜੀ ਘਰ ਦੇ ਵਿੱਚ ਅਤੇ ਤਿੰਨਾਂ ਨੂੰ ਇਸ ਤਰ੍ਹਾਂ ਅਲੱਗ-ਅਲੱਗ ਤਿੰਨ ਚਾਰ ਜੀਅ ਹੋਣ ਅਤੇ ਉਹ ਵੀ ਅਲੱਗ-ਅਲੱਗ ਹੁੰਦਾ ਵੀ ਫਲਾਨੀ ਸਬਜ਼ੀ ਬਣਾ ਲਈ ਤਾਂ ਉਹਨੇ ਨਹੀਂ ਖਾਣੀ, ਫਲਾਨੇ ਨੇ ਨਹੀਂ ਖਾਣੀ, ਉਹਨੇ ਨਹੀਂ ਖਾਣੀ, ਅਤੇ ਫਿਰ ਇਸ ਤਰ੍ਹਾਂ ਹੋ ਜਾਂਦਾ। ਕਿਉਂਕਿ ਕੁਛ ਕੁ ਹੁੰਦੀਆਂ ਵੀ ਅਰਸ਼ ਨੂੰ ਕਹਿ ਦਿੰਦਾ ਮੈਂ ਨਹੀਂ ਖਾਣੀ, ਫਿਰ ਉਹ ਜੇ ਉਹਦੇ ਪਸੰਦ ਦੀ ਬਣਾਉਂਦੇ ਆ ਫਿਰ ਉਹਦੇ ਡੈਡੀ ਕਹਿ ਦਿੰਦੇ ਆ ਮੈਂ ਨਹੀਂ ਇਹ ਖਾਣੀ, ਫਿਰ ਮੈਨੂੰ ਸੱਚੀ ਬਹੁਤ ਔਖਾ ਲੱਗਦਾ। ਅਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਦਾਲ ਹੀ ਬਣਾ ਲੈਂਦੀ ਹਾਂ ਅੱਜ, ਦਾਲ ਤਾਂ ਸਾਰੇ ਹੀ ਖਾਣਗੇ। ਅਤੇ ਤਾਂ ਕਰਕੇ ਫਿਰ ਮੈਂ ਦਾਲ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤੀ ਸੀਗੀ। ਮੈਂ ਕਿਹਾ ਜਦ ਤੱਕ ਦਾਲ ਭਿੱਜ ਰਹੀ ਆ ਅਤੇ ਜਦ ਤੱਕ ਮੈਂ ਕੱਪੜਿਆਂ ਦੀ ਜਿਹੜੀ ਤੈਹਾਂ ਲਗਾ ਦਿੰਦੀ ਹਾਂ, ਕਿਉਂਕਿ ਇਹ ਸਾਂਭਣੇ ਤਾਂ ਪੈਣੇ ਆ, ਚਾਹੇ ਰੋ ਕੇ ਕੰਮ ਕਰ ਲਓ ਅਤੇ ਚਾਹੇ ਕਰ ਲਓ ਹੱਸ ਕੇ। ਬਾਕੀ ਕਿਸੇ ਵੀ ਕੰਮ ਦੇ ਵਿੱਚ ਮੈਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਵੀ ਹੈ ਨਾ ਵੀ ਹਾਏ ਵੀ ਕਦੇ ਵੀ ਮੈਂ ਇਹ ਨਹੀਂ ਕਿਹਾ ਵੀ ਆਹ ਕੰਮ ਮੈਥੋਂ ਨਹੀਂ ਹੋਣਾ। ਪਰ ਸੱਚਿਓ ਜਦੋਂ ਕੱਪੜੇ ਸਾਂਭਣੇ ਹੁੰਦੇ ਆ ਨਾ, ਉਦੋਂ ਮੈਨੂੰ ਬਾਹਲਾ ਹੀ ਔਖਾ ਲੱਗਦਾ ਹੈ ਨਾ ਵੀ ਹਾਏ ਹੁਣ ਇਹਨਾਂ ਨੂੰ ਤੈਹਾਂ ਲਗਾ ਕੇ ਸਾਂਭਣਾ। ਅਤੇ ਚਲੋ ਜੀ, ਹੁਣ ਜਿਹੜੇ ਆਪਣੇ ਕੱਪੜੇ ਪ੍ਰੈਸ ਕਰਨ ਵਾਲੇ ਸੀਗੇ ਅਤੇ ਉਹ ਤਾਂ ਆਪਾਂ ਪ੍ਰੈਸ ਕਰ ਲਾਂਗੇ, ਕਿਉਂਕਿ ਜੇ ਤਾਂ ਮੈਂ ਸਬਜ਼ੀ ਵਗੈਰਾ ਊਂ ਬਣਾਉਣੀ ਹੁੰਦੀ ਤਾਂ ਫਿਰ ਸਬਜ਼ੀ ਕੱਟਣ 'ਤੇ ਟਾਈਮ ਲੱਗਦਾ ਹੈ ਨਾ, ਪਹਿਲਾਂ ਸਬਜ਼ੀ ਕੱਟੋ ਧੋਵੋ ਹੈ ਨਾ, ਟਾਈਮ ਲੱਗ ਜਾਂਦਾ। ਅਤੇ ਅੱਜ ਮੈਂ ਦਾਲ ਬਣਾਉਣੀ ਕਰਕੇ ਮੈਂ ਕਿਹਾ ਵੀ ਚੱਲ ਜਿਹੜੇ ਪ੍ਰੈਸ ਕਰਨ ਵਾਲੇ ਆ ਉਹ ਵੀ ਪ੍ਰੈਸ ਕਰ ਹੀ ਲੈਂਦੀ ਹਾਂ। ਵੈਸੇ ਤਾਂ ਮੈਂ ਐਤਵਾਰ ਵਾਲੇ ਦਿਨ ਪ੍ਰੈਸ ਕਰਦੀ ਹੁੰਦੀ ਹਾਂ, ਇੱਕ ਤਾਂ ਇਸ ਤਰ੍ਹਾਂ ਹੁੰਦਾ ਵੀ ਉਸ ਦਿਨ ਅਰਸ਼ਨੂਰ ਦੀ ਯੂਨੀਫਾਰਮ ਵੀ ਦੋਨੋਂ ਧੋਤੀਆਂ ਜਾਂਦੀਆਂ, ਅਤੇ ਬਾਕੀ ਅਰਸ਼ਨੂਰ ਘਰੇ ਹੁੰਦਾ ਨਾ ਉਸ ਦਿਨ 'ਤੇ ਥੋੜ੍ਹਾ ਜਿਹਾ ਟਾਈਮ ਨਾਲ ਕੰਮ ਜਿਹਾ ਨਿਬੜ ਜਾਂਦਾ।
ਕਿਉਂਕਿ ਜਿੰਨੇ ਟਾਈਮ ਦੇ ਵਿੱਚ ਆਪਾਂ ਇਹਨਾਂ ਨੂੰ ਸਵੇਰੇ ਤਿਆਰ ਕਰਨਾ ਹੁੰਦਾ ਹੈ ਨਾ, ਟਿਫਨ ਵਗੈਰਾ ਇਹਨਾਂ ਦਾ ਤਿਆਰ ਕਰਨਾ ਜਾਂ ਬੱਚੇ ਨੂੰ ਤਿਆਰ ਕਰਨਾ ਹੈ ਨਾ, ਅਤੇ ਓਨੇ ਟਾਈਮ ਦੇ ਵਿੱਚ ਆਪਾਂ ਆਪਣੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਖਤਮ ਕਰ ਲੈਂਦੇ ਹਾਂ। ਤਾਂ ਕਰਕੇ ਥੋੜ੍ਹਾ ਜਿਹਾ ਜਲਦੀ ਕੰਮ ਜਿਹੜਾ ਖਤਮ ਹੋ ਜਾਂਦਾ ਅਤੇ ਫਿਰ ਉਸ ਦਿਨ ਮੈਂ ਪ੍ਰੈਸ ਲਗਾ ਲੈਂਦੀ ਹੁੰਦੀ ਹਾਂ ਅਤੇ ਐਤਵਾਰ ਕੱਪੜੇ ਪ੍ਰੈਸ ਕਰ ਲੈਂਦੀ ਹਾਂ। ਚਲੋ ਫਿਰ ਹਫ਼ਤਾ ਲੰਘ ਜਾਂਦਾ ਹੈ ਨਾ ਜੀ। ਅਤੇ ਹੁਣ ਮੈਂ ਕਿਹਾ ਵੀ ਚੱਲ ਮੈਂ ਅੱਜ ਕਰ ਲੈਂਦੀ ਹਾਂ ਕੱਪੜੇ ਪ੍ਰੈਸ, ਕਿਉਂਕਿ ਅੱਜ ਅਰਸ਼ਨੂਰ ਦੀਆਂ ਯੂਨੀਫਾਰਮ ਵੀ ਦੋਨੋਂ ਹੀ ਸੀਗੀਆਂ, ਜਾਣੀ ਕਿ ਪੂਰੀ ਬਾਹਾਂ ਵਾਲੀ ਸ਼ਰਟ ਜਾਣੀ ਕਿ, ਅਤੇ ਅੱਜ ਅਰਸ਼ਨੂਰ ਹਾਫ ਬਾਜੂ ਜਾਣੀ ਕਿ ਅੱਧੀ ਬਾਂਹ ਵਾਲੀ ਸ਼ਰਟ ਪਾ ਕੇ ਗਿਆ ਸੀਗਾ, ਕਿਉਂਕਿ ਪਰਸੋਂ ਮੈਂ ਸਵੇਰ ਦੇ ਟਾਈਮ 'ਤੇ ਕੱਪੜੇ ਧੋਤੇ ਸੀਗੇ ਅਤੇ ਪਰਸੋਂ ਸ਼ਾਮ ਵੀ ਜਿਵੇਂ ਸਾਢੇ ਤਿੰਨ ਵਜੇ ਆਉਂਦਾ ਅਰਸ਼ਨੂਰ, ਸਾਢੇ ਤਿੰਨ ਆ ਕੇ ਇਹਨੇ ਯੂਨੀਫਾਰਮ ਜਾਣੀ ਕਿ ਹੈ ਨਾ ਹੋ ਗਈ ਇਹਦੀ, ਆਣ ਕੇ ਜਦੋਂ ਉਤਾਰੀ ਅਤੇ ਕੱਪੜੇ ਤਾਂ ਮੈਂ ਪਹਿਲਾਂ ਧੋਤੇ ਸੀ ਅਤੇ ਫਿਰ ਕੱਲ੍ਹ ਹੋ ਗਈ ਇੱਕ ਯੂਨੀਫਾਰਮ। ਅਤੇ ਮੇਰੇ ਅੱਜ ਸਵੇਰੇ ਕੱਲ੍ਹ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਨਹੀਂ ਹੈ ਨਾ ਕਿ ਚੱਲ ਇਕੱਲੀ ਸ਼ਰਟ ਧੋ ਦਿਆਂ। ਅਤੇ ਫਿਰ ਮੈਂ ਕੀ ਕੀਤਾ ਕਿ ਜਦੋਂ ਸਵੇਰੇ ਮੈਨੂੰ ਜਦੋਂ ਤਿਆਰ ਹੋਣਾ ਸੀਗਾ ਬੱਚੇ ਨੇ ਹੈ ਨਾ, ਫਿਰ ਜਦ ਹੀ ਯਾਦ ਆਇਆ, ਫਿਰ ਮੈਨੂੰ ਕਿਹਾ ਵੀ ਚੱਲ ਤੂੰ ਐਂ ਕਰ, ਹਾਫ ਬਾਜੂ ਵਾਲੀ ਜਾਣੀ ਕਿ ਅੱਧੀ ਬਾਂਹ ਵਾਲੀ ਜਿਹੜੀ ਸ਼ਰਟ ਆ ਉਹ ਪਾ ਜਾ, ਵੀ ਉੱਪਰ ਦੀ ਤਾਂ ਤੂੰ ਸਵੈਟਰ ਅਤੇ ਆਪਣਾ ਬਲੇਜ਼ਰ ਵਗੈਰਾ ਪਾ ਹੀ ਜਾਣਾ ਹੁੰਦਾ। ਅਤੇ ਫਿਰ ਉਹ ਕਹਿੰਦਾ ਵੀ ਠੀਕ ਆ ਚੱਲ ਮੰਮਾ ਵੀ ਮੈਂ ਪਾ ਜਾਂਦਾ। ਵੈਸੇ ਉਹ ਪਾਉਂਦਾ ਨਹੀਂ ਗਾ, ਕਿਉਂਕਿ ਉਹ ਕਹਿ ਦਿੰਦਾ ਵੀ ਮੇਰੇ ਮੈਡਮ ਲੜਦੇ ਨੇ ਸਕੂਲ ਦੇ ਵਿੱਚ ਹੈ ਨਾ, ਫਿਰ ਟੀਚਰ ਬੋਲਦੇ ਨੇ। ਮੈਂ ਕਿਹਾ ਵੀ ਚੱਲ ਨਹੀਂ ਪਤਾ ਲੱਗਦਾ, ਜੇ ਲੱਗ ਵੀ ਗਿਆ ਤਾਂ ਕੋਈ ਗੱਲ ਨਹੀਂ, ਤੂੰ ਕਹਿ ਦੇ ਕਿ ਮੇਰੇ ਮੰਮਾ ਤੋਂ ਨਹੀਂ ਧੋਤੀ ਗਈ। ਕਹਿੰਦਾ ਚੱਲ ਕੋਈ ਨਹੀਂ ਫਿਰ ਪਾ ਦਿਓ ਹੈ ਨਾ। ਅਤੇ ਫਿਰ ਮੈਂ ਉਹਨੂੰ ਹਾਫ ਬਾਜੂ ਵਾਲੀ ਜਿਹੜੀ ਸ਼ਰਟ ਜਾਣੀ ਕਿ ਅੱਧੀ ਬਾਂਹ ਵਾਲੀ ਸ਼ਰਟ ਸੀਗੀ ਉਹ ਪਾ ਗਿਆ। ਅਤੇ ਹੁਣ ਦੋਨੋਂ ਹੀ ਜਾਣੀ ਕਿ ਜਿਹੜੀ ਪੂਰੀ ਬਾਂਹ ਵਾਲੀ ਸੀਗੀ ਸ਼ਰਟ ਹੈ ਨਾ, ਦੋਨੋਂ ਹੀ ਧੋਤੀਆਂ ਗਈਆਂ। ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਹੁਣ ਇਹਨੂੰ ਪ੍ਰੈਸ ਕਰ ਹੀ ਲੈਂਦੇ ਹਾਂ। ਅਤੇ ਮੇਰੇ ਕੋਲ ਹੁਣ ਥੋੜ੍ਹਾ ਜਿਹਾ ਟਾਈਮ ਸੀਗਾ ਅਤੇ ਮੈਂ ਵੈਸੇ ਯੂਨੀਫਾਰਮ ਤਾਂ ਮੈਂ ਹੁਣ ਇੱਕ ਹੀ ਪ੍ਰੈਸ ਕਰੂੰਗੀ, ਕਿਉਂਕਿ ਪਹਿਲਾਂ ਮੈਂ ਇੱਕ ਯੂਨੀਫਾਰਮ ਇਹਦੀ ਪ੍ਰੈਸ ਕਰਕੇ ਅਤੇ ਬਾਕੀ ਕੱਪੜੇ ਪ੍ਰੈਸ ਕਰੂੰਗੀ। ਉਸ ਤੋਂ ਬਾਅਦ ਜੇ ਟਾਈਮ ਹੋਇਆ ਤਾਂ ਦੂਸਰੀ ਯੂਨੀਫਾਰਮ ਵੀ ਪ੍ਰੈਸ ਕਰਕੇ ਰੱਖ ਲੂੰਗੀ, ਨਹੀਂ ਤਾਂ ਚਲੋ ਦੂਸਰੀ ਸਵੇਰੇ ਕਰ ਲੂੰਗੀ। ਅਤੇ ਬਾਕੀ ਕੱਪੜੇ ਜਿਹੜੇ ਆ ਨੂਰ ਦੇ ਡੈਡੀ ਦੇ ਹੋ ਗਏ, ਉਹ ਵੀ ਰੱਖਦੀ ਹਾਂ। ਅਤੇ ਬਸ ਹੁਣ ਆਪਾਂ ਸਾਰੇ ਕੱਪੜੇ ਜਿਹੜੇ ਪ੍ਰੈਸ ਕਰਕੇ ਅਤੇ ਨਾਲੋਂ ਨਾਲ ਸਾਂਭ ਦਿੰਦੇ ਹਾਂ, ਫਿਰ ਕੱਲ੍ਹ ਨੂੰ ਕੱਪੜਿਆਂ ਦਾ ਝੰਜਟ ਜਿਹਾ ਨਹੀਂ ਹੋਊਗਾ ਵਿੱਚ, ਕਿਉਂਕਿ ਕੱਲ੍ਹ ਕੱਪੜਿਆਂ ਵੱਲੋਂ ਆਪਾਂ ਬੇਫਿਕਰੇ ਹੋਵਾਂਗੇ। ਬਾਕੀ ਕੰਮ ਧੰਦੇ ਤਾਂ ਚਲੋ ਹੋਣੇ ਹੀ ਆਪਣੇ। ਫਿਰ ਮੈਂ ਕੱਲ੍ਹ ਨੂੰ ਕੱਪੜੇ ਨਹੀਂ ਧੋਂਦੀ, ਨਾ ਮੈਂ ਕੱਪੜੇ ਧੋਵਾਂ ਅਤੇ ਕੱਲ੍ਹ ਨੂੰ ਨਾ ਮੈਂ ਪ੍ਰੈਸ ਕਰਾਂ। ਅਤੇ ਅੱਜ ਆਪਾਂ ਕੱਪੜਿਆਂ ਦੀ ਸਾਂਭ ਸੰਭਾਲ ਕਰਦੇ ਹਾਂ। ਅਤੇ ਚਲੋ ਜੀ ਹੁਣ ਮੈਂ ਕਰ ਲਾਂ ਪਹਿਲਾਂ ਇੱਥੇ ਕੱਪੜੇ ਪ੍ਰੈਸ ਅਤੇ ਫਿਰ ਆਪਾਂ ਦਾਲ ਮੈਂ ਧਰਤੀ ਸੀ ਸੱਚ, ਹਾਂਜੀ, ਮੈਂ ਚੁੱਲ੍ਹੇ 'ਤੇ ਅੱਗ ਮਚਾ ਕੇ ਅਤੇ ਦਾਲ ਮੈਂ ਰਿੱਝਣ ਵਾਸਤੇ ਰੱਖਤੀ ਸੀਗੀ ਅਤੇ ਦਾਲ ਆਪਣੀ ਰਿੱਝ ਰਹੀ ਹੈ ਉੱਧਰ, ਅਤੇ ਆਪਾਂ ਜਦ ਤੱਕ ਕੱਪੜੇ ਜਿਹੜੇ ਆ ਪ੍ਰੈਸ ਕਰ ਲੈਂਦੇ ਹਾਂ। ਅਤੇ ਚਲੋ ਜੀ ਹੁਣ ਮੈਂ ਕੱਪੜੇ ਇੱਥੇ ਕਰ ਲਾਂ ਪ੍ਰੈਸ।
ਗਰਮੀ ਦੇ ਵਿੱਚ ਇਸ ਤਰ੍ਹਾਂ ਹੁੰਦਾ ਜੀ, ਗਰਮੀ ਦੇ ਵਿੱਚ ਕੱਪੜੇ ਜਿਹੜੇ ਸਾਂਭਣੇ ਹੈ ਨਾ, ਉਦੋਂ ਵੀ ਔਖੇ ਲੱਗਦੇ ਆ ਕਿਉਂਕਿ ਗਰਮੀ ਹੁੰਦੀ ਆ। ਅਤੇ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸਾਂਭਣ ਵੱਲੋਂ, ਕਿਉਂਕਿ ਨਾ ਕਾਫੀ ਜਿਵੇਂ ਸਰਦੀਆਂ ਦੇ ਵਿੱਚ ਹੁਣ ਹੋ ਗਏ ਜੀ ਜਿਹੜੇ ਕੋਟੀਆਂ ਹੋ ਗਈਆਂ, ਸਵਾਟਰ ਹੋ ਗਏ, ਬੂਟ ਹੋ ਗਏ, ਸੋਰੀ ਜਰਾਬਾਂ ਹੋ ਗਈਆਂ, ਟੋਪੀਆਂ ਹੋ ਗਈਆਂ ਨਾ, ਫਿਰ ਅਲੱਗ ਅਲੱਗ ਰੱਖਣੇ ਪੈਂਦੇ ਆ। ਅਲੱਗ ਅਲੱਗ ਰੱਖਣ ਦੇ ਬਾਵਜੂਦ ਵੀ ਫਿਰ ਹਰ ਰੋਜ਼ ਜਾਣੀ ਕਿ ਉਸ ਤਰ੍ਹਾਂ ਖਿਲਾਰ ਦਿੰਦੇ। ਇਹ ਨਹੀਂ ਹੈਗਾ ਕਿ ਜਿੱਥੇ ਆਪਾਂ ਤੈਅ ਲਾ ਕੇ ਰੱਖਿਆ ਨਾ ਤਾਂ ਉੱਥੋਂ ਚੱਕ ਲੈਣਗੇ, ਨਾ ਨਾ ਜੀ, ਇਹ ਗਾਹ ਪਾ ਦਿੰਦੇ ਆ। ਅਲਮਾਰੀਆਂ ਦੇ ਵਿੱਚ ਰੱਖ ਲਓ, ਚਾਹੇ ਕਿਤੇ ਵੀ ਰੱਖ ਦਿਓ ਹੈ ਨਾ, ਅਲਮਾਰੀਆਂ 'ਚ ਰੱਖ ਦਿਓ। ਮੈਂ ਤਾਂ ਅਰਸ਼ਨੂਰ ਦੇ ਕੱਪੜੇ ਨਾ ਅਲਮਾਰੀ ਦੇ ਵਿੱਚ ਵੀ ਰੱਖ ਕੇ ਦੇਖ ਲਏ ਕਿ ਇਕੱਲੇ ਇੱਥੇ ਤੇਰੇ ਕੱਪੜੇ ਪਏ ਨੇ ਨੂਰ, ਇੱਥੋਂ ਜਰਾਬਾਂ ਅਲੱਗ ਹੋ ਗਈਆਂ ਜੀ, ਟੋਪੀਆਂ ਅਲੱਗ ਹੋ ਗਈਆਂ, ਸਵਾਟਰ, ਕੋਟੀਆਂ, ਯਾਨੀ ਕਿ ਸਾਰਾ ਹੈ ਨਾ ਬਨੈਣ ਵਗੈਰਾ ਅਲੱਗ ਰੱਖ ਅਲੱਗ ਅਲੱਗ ਰੱਖ ਕੇ ਦੇਖ ਲਏ, ਪਰ ਨਾ ਜੀ ਉਹਨੇ ਇੱਕ ਚੀਜ਼ ਚੱਕਣ ਲੱਗੇ ਨੇ ਖਿਲਾਰਨੀ ਖਿਲਾਰਨੀ ਆ। ਅਤੇ ਹੈ ਨਾ ਉਹਦੇ ਡੈਡੀ ਵੀ ਇਸ ਤਰ੍ਹਾਂ ਕਰਦੇ, ਇੱਕ ਚੀਜ਼ ਚੱਕਣ ਲੱਗੇ ਖਿਲਾਰ ਦਿੰਦੇ ਆ। ਜਦ ਫਿਰ ਮੈਂ ਕਹਿ ਦਿੰਦੀ ਹੁੰਦੀ ਕਿ ਤੁਸੀਂ ਚੱਕੋ ਨਾ, ਮੈਂ ਆਪ ਹੀ ਫੜਾ ਦੂੰਗੀ ਤੁਹਾਨੂੰ, ਕਿਉਂਕਿ ਫਿਰ ਮੈਨੂੰ ਜ਼ਿਆਦਾ ਮੱਥਾ ਮਾਰਨਾ ਪੈਂਦਾ, ਤੁਸੀਂ ਇੱਕ ਚੀਜ਼ ਕੱਢਣ ਲੱਗੇ ਸਾਰੀਆਂ ਸਾਰੇ ਕੱਪੜੇ ਖਿਲਾਰ ਦਿੰਦੇ ਹੋ, ਅਤੇ ਵੀ ਮੈਂ ਤਾਂ ਆਪ ਹੀ ਫੜਾ ਦੂੰਗੀ ਤੁਹਾਨੂੰ। ਪਰ ਕਈ ਵਾਰ ਜਿਵੇਂ ਕਿਸੇ ਕੰਮ ਦੇ ਵਿੱਚ ਹੋਵਾਂ, ਜਿਵੇਂ ਮੈਂ ਕੋਈ ਹੋਰ ਕੰਮ ਕਰੀ ਜਾਂਦੀ ਮੈਂ ਹੈ ਨਾ, ਤਾਂ ਕਹਿ ਦਿੰਦੀ ਹਾਂ, ਜਿਵੇਂ ਪੁੱਛਦੇ ਆ ਵੀ ਫਲਾਨੀ ਚੀਜ਼ ਸਾਡੀ ਕਿੱਥੇ ਆ, ਮੈਂ ਕਹਿੰਦੀ ਉੱਥੇ ਪਈ ਆ। ਪਰ ਜਦੋਂ ਮੈਨੂੰ ਯਾਦ ਆਉਂਦਾ ਵੀ ਇਹ ਖਿਲਾਰਨਗੇ, ਮੈਂ ਫਿਰ ਪਿੱਛੇ ਭੱਜ ਆਉਂਦੀ ਹਾਂ। ਅਤੇ ਜੇ ਕਈ ਵਾਰੀ ਮੈਂ ਕਹਿ ਵੀ ਦਿੰਦੀ ਹਾਂ ਚੱਲ ਤੁਸੀਂ ਚੱਕ ਲਓ, ਪਰ ਜਦੋਂ ਖਿਲਾਰ ਦਿੰਦੇ ਨੇ ਫਿਰ ਫਿਰ ਇੰਨਾ ਮੈਨੂੰ ਗੁੱਸਾ ਆਉਂਦਾ ਨਾ ਕਿ ਮੈਂ ਤਾਂ ਸੈੱਟ ਕਰਦੀ ਰਹਿ ਜਾਂਦੀ ਹਾਂ ਅਤੇ ਤੁਸੀਂ ਫਿਰ ਖਿਲਾਰ ਦਿੰਦੇ ਹੋ। ਹੁਣ ਵੀ ਮੈਂ ਕੱਪੜੇ ਪ੍ਰੈਸ ਕਰਕੇ ਅਤੇ ਮੈਂ ਨਾਲ ਦੀ ਨਾਲ ਹੀ ਜਿੱਦਾਂ ਇੱਕ ਇੱਕ ਸੂਟ ਪ੍ਰੈਸ ਕਰਕੇ ਅਤੇ ਨਾਲ ਦੀ ਨਾਲ ਰੱਖੀ ਜਾਂਦੀ ਹਾਂ। ਇਕੱਲੀ ਯੂਨੀਫਾਰਮ ਨੂਰ ਦੀ ਇੱਥੇ ਰੱਖੀ ਆ, ਉਹ ਵੀ ਮੈਂ ਇੱਥੇ ਤਾਂ ਰੱਖਤੀ, ਮੈਂ ਕਿਹਾ ਇੱਥੇ ਟੇਬਲ ਦੇ ਉੱਪਰ ਹੀ ਪਈ ਰਹੂਗੀ, ਕਿਉਂਕਿ ਸਵੇਰੇ ਤਾਂ ਉਹਨੇ ਪਾਉਣੀ ਆ ਮੋਰਨਿੰਗ ਦੇ ਟਾਈਮ 'ਤੇ, ਮੈਂ ਇੱਥੇ ਹੀ ਰੱਖ ਦਿੰਦੀ ਹਾਂ। ਅਤੇ ਇਕੱਲੀ ਯੂਨੀਫਾਰਮ ਇੱਥੇ ਰੱਖਤੀ, ਬਾਕੀ ਕੱਪੜੇ ਮੈਂ ਨਾਲ ਦੀ ਨਾਲ ਸਾਂਭ ਦੂੰਗੀ ਅਤੇ ਜੇ ਨਾ ਖਿਲਾਰਨਗੇ ਤਾਂ ਬਾਕੀ ਕੋਸ਼ਿਸ਼ ਕਰੂੰਗੀ ਵੀ ਮੈਂ ਆਪ ਹੀ ਕੱਢ ਕੇ ਦੇ ਦਿਆਂ ਇਹਨਾਂ ਨੂੰ, ਅਤੇ ਨਹੀਂ ਤਾਂ ਫਿਰ ਇਹਨਾਂ ਨੇ ਤਾਂ ਖਿਲਾਰਾ ਪਾਉਣਾ ਹੀ ਪਾਉਣਾ, ਕਿਉਂਕਿ ਵਾਰੀ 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 ਕੱਪੜੇ ਸਾਂਭਣੇ ਬਹੁਤ ਔਖੇ ਲੱਗਦੇ ਨੇ, ਹੈ ਨਾ ਜੀ। ਵੀ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਮੈਨੂੰ ਕੱਪੜੇ ਹੱਥੀਂ ਧੋਣੇ ਨਹੀਂ ਔਖੇ ਲੱਗਦੇ ਓਨੇ ਜਿੰਨੇ ਮੈਂ ਮੈਨੂੰ ਇਹ ਸਾਂਭਣੇ ਔਖੇ ਲੱਗਦੇ ਨੇ। ਅਤੇ ਚਲੋ ਜੀ, ਹੁਣ ਮੈਂ ਕਰ ਲਾਂ ਕੱਪੜੇ ਪ੍ਰੈਸ। ਅਤੇ ਪ੍ਰੈਸ ਕਰਕੇ ਮੈਂ ਬਸ ਰਹਿ ਗਏ ਜੀ ਮੇਰੇ ਦੋ ਸੂਟ ਰਹਿ ਗਏ, ਇੱਕ ਮੇਰਾ ਆਪਦਾ ਸੂਟ ਰਹਿ ਗਿਆ ਬਸ, ਅਤੇ ਇੱਕ ਅਰਸ਼ਨੂਰ ਦੇ ਡੈਡੀ ਦਾ ਸੂਟ ਰਹਿ ਗਿਆ, ਅਤੇ ਇੱਕ ਅਰਸ਼ਨੂਰ ਦੀ ਯੂਨੀਫਾਰਮ ਰਹਿ ਗਈ। ਪਰ ਮੈਂ ਯੂਨੀਫਾਰਮ ਪ੍ਰੈਸ ਨਹੀਂ ਕਰੂੰਗੀ ਕਿਉਂਕਿ ਟਾਈਮ ਜਿਹੜਾ ਇੱਥੇ ਹੋ ਚੁੱਕਿਆ ਸਵਾ ਚਾਰ ਦਾ, ਅਤੇ ਮੈਂ ਹਜੇ ਤੜਕਾ ਵਗੈਰਾ ਕੱਟਣਾ ਹੈ ਦਾਲ ਦਾ, ਦਾਲ ਨੂੰ ਤੜਕਾ ਵਗੈਰਾ ਲਗਾਉਣਾ, ਉਸ ਤੋਂ ਬਾਅਦ ਫਿਰ ਜਾ ਕੇ ਮੱਝਾਂ ਦੀਆਂ ਧਾਰਾਂ ਧੂਰਾਂ ਵੀ ਕੱਢਣੀਆਂ, ਅਤੇ ਤਾਂ ਕਰਕੇ ਫਿਰ ਮੈਂ ਬਸ ਇਹ ਦੋ ਸੂਟ ਪ੍ਰੈਸ ਕਰਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੀ ਯੂਨੀਫਾਰਮ ਇੱਕ ਰਹਿ ਗਈ ਉਹ ਕੱਲ੍ਹ ਨੂੰ ਹੀ ਪ੍ਰੈਸ ਕਰੂੰਗੀ।
ਤੇ ਹਾਂਜੀ, ਲਓ ਜੀ, ਬਸ ਹੁਣ ਜਿਹੜੇ ਰਹਿ ਗਏ ਕੱਪੜੇ ਉਹ ਮੈਂ ਕਰ ਲਾਂ ਪ੍ਰੈਸ। ਤੇ ਬਾਕੀ ਜਿਹੜੇ ਵੀ ਭੈਣ ਭਰਾਵਾਂ ਨੇ ਹਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਮੇਰੀ ਵੀਡੀਓ ਦੀ ਉਡੀਕ ਦੇ ਵਿੱਚ ਰਹਿੰਦੇ ਨੇ ਤੇ ਵੱਧ ਤੋਂ ਵੱਧ ਸਪੋਰਟ ਕਰਦੇ ਨੇ, ਧੰਨਵਾਦ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ। ਤੇ ਅੱਗੇ ਵੀ ਬਸ ਆਪਣੀ ਸਪੋਰਟ ਇਸੇ ਤਰ੍ਹਾਂ ਹੀ ਬਣਾ ਕੇ ਰੱਖਿਓ ਜੀ। ਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਐਂਡ ਇੱਥੇ ਹੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.